ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Nav's Dream Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਆਲੂ ਚਾਟ, ਉਹ ਵੀ ਨਰਾਤਿਆਂ ਵਾਸਤੇ ਸਪੈਸ਼ਲ, ਤਾਂ ਕਿ ਨਰਾਤਿਆਂ ਦੇ ਵਿੱਚ ਜਿਹੜਾ ਕਿ ਆਪਾਂ ਪਿਆਜ਼ ਵਗੈਰਾ ਯੂਜ਼ ਨਹੀਂ ਕਰਦੇ, ਇਸ ਕਰਕੇ ਆਪਾਂ ਡਿਫਰੈਂਟ ਜਿਹੀ ਆਲੂ ਚਾਟ ਬਣਾਵਾਂਗੇ, ਜਿਹੜੀ ਨਾ ਤਾਂ ਤੁਸੀਂ ਕਦੀ ਖਾਧੀ ਹੋਗੀ ਪਰ ਤੁਹਾਨੂੰ ਬਹੁਤ ਹੀ ਜ਼ਿਆਦਾ ਡਿਫਰੈਂਟ ਲੱਗੂਗੀ ਔਰ ਬਹੁਤ ਜ਼ਿਆਦਾ ਟੇਸਟੀ ਲੱਗੂਗੀ। ਕਿਉਂਕਿ ਨਰਾਤਿਆਂ ਦੇ ਵਿੱਚ ਆਪਣਾ ਕੁਝ ਜ਼ਿਆਦਾ ਬਣਾਉਣ ਨੂੰ ਦਿਲ ਨਹੀਂ ਕਰਦਾ, ਇਸ ਕਰਕੇ ਆਪਾਂ ਹਲਕਾ ਜਿਹਾ ਨਾਸ਼ਤਾ ਪ੍ਰੈਫਰ ਕਰਦੇ ਹਾਂ। ਇਸ ਲਈ ਆਪਣਾ ਇਮਲੀ ਨੂੰ ਦਸ ਮਿੰਟ ਵਾਸਤੇ ਜਿਹੜਾ ਭਿਉਂ ਕੇ ਰੱਖ ਦੇਵਾਂਗੇ ਤੇ ਓਨੇ ਟਾਈਮ ਤੱਕ ਆਪਾਂ ਜਿਹੜੇ ਨੇ ਆਪਣਾ ਆਲੂ ਸੀਗੇ ਉਹਨਾਂ ਨੂੰ ਉਬਾਲ ਲਿਆ ਸੀਗਾ। ਹੁਣ ਉਹਨਾਂ ਨੂੰ ਆਪਾਂ ਛਿੱਲ ਲਵਾਂਗੇ ਸਾਰੇ ਆਲੂਆਂ ਨੂੰ। ਛਿੱਲਣ ਤੋਂ ਬਾਅਦ ਆਪਾਂ ਆਲੂਆਂ ਨੂੰ ਜਿਹੜਾ ਮੀਡੀਅਮ ਸਾਈਜ਼ ਦੇ ਵਿੱਚ ਕੱਟ ਕਰ ਲਵਾਂਗੇ। ਬਹੁਤ ਜ਼ਿਆਦਾ ਮੋਟੇ ਨਹੀਂ ਕਰਨੇ, ਮੀਡੀਅਮ ਸਾਈਜ਼ ਦੇ ਵਿੱਚ ਰੱਖ ਕੇ ਇਹਨਾਂ ਨੂੰ ਆਪਾਂ ਕੱਟ ਕਰ ਲਵਾਂਗੇ ਇਸ ਤਰੀਕੇ ਦੇ ਨਾਲ। ਤੁਸੀਂ ਦੇਖ ਸਕਦੇ ਹੋ ਮੈਂ ਆਲੂਆਂ ਦਾ ਸਾਈਜ਼ ਜਿਹੜਾ ਮੀਡੀਅਮ ਹੀ ਰੱਖਿਆ, ਬਹੁਤ ਜ਼ਿਆਦਾ ਮੋਟਾ ਨਾ ਹੀ ਬਹੁਤ ਜ਼ਿਆਦਾ ਆਪਾਂ ਬਰੀਕ ਰੱਖਾਂਗੇ। ਸਾਰੇ ਆਲੂਆਂ ਨੂੰ ਇਸੇ ਤਰੀਕੇ ਨਾਲ ਕੱਟ ਕੇ ਹੁਣ ਇਸ ਦੇ ਵਿੱਚ ਆਪਾਂ ਆਪਣੇ ਪਾਵਾਂਗੇ ਮਸਾਲੇ। ਪਹਿਲਾਂ ਆਪਾਂ ਪਾਵਾਂਗੇ ਨਮਕ, ਥੋੜ੍ਹਾ ਜਿਹਾ ਧਨੀਆ ਪਾਊਡਰ, ਜੀਰਾ ਪਾਊਡਰ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ। ਨਾਲ ਹੀ ਇਸ ਦੇ ਟੇਸਟ ਨੂੰ ਦੁੱਗਣਾ ਕਰਨ ਵਾਸਤੇ ਚਾਟ ਮਸਾਲਾ ਪਾਵਾਂਗੇ ਥੋੜ੍ਹਾ ਜਿਹਾ ਆਪਾਂ। ਥੋੜ੍ਹੀ ਜਿਹੀ ਆਪਾਂ ਕਾਲੀ ਮਿਰਚ ਐਡ ਕੀਤੀ ਹੈ, ਕਾਲੀ ਮਿਰਚ ਤੁਸੀਂ ਸਕਿਪ ਵੀ ਕਰ ਸਕਦੇ ਹੋ। ਹੁਣ ਇਹਨਾਂ ਸਾਰਿਆਂ ਮਸਾਲਿਆਂ ਨੂੰ ਜਿਹੜਾ ਆਪਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਇਹਨਾਂ ਮਸਾਲਿਆਂ ਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਹੁਣ ਜਿਹੜੀ ਆਪਣੀ ਇਮਲੀ ਸੀਗੀ ਉਹਨੂੰ ਰੱਖੀ ਨੂੰ ਵੀ ਦਸ ਮਿੰਟ ਹੋ ਚੁੱਕੇ ਸੀ। ਹੁਣ ਉਸ ਦਾ ਆਪਾਂ ਪਾਣੀ ਛਾਣ ਕੇ ਪਾ ਲਵਾਂਗੇ। ਬਹੁਤ ਜ਼ਿਆਦਾ ਨਹੀਂ ਪਾਉਣਾ, ਜਿੰਨੀ ਕੁ ਆਪਾਂ ਇਸ ਨੂੰ ਖੱਟਾ ਜਿਹਾ ਕਰਨਾ ਓਨਾ ਕੁ ਆਪਾਂ ਇਸ ਨੂੰ ਪਾਣੀ ਪਾਵਾਂਗੇ। ਇਮਲੀ ਦਾ ਪਾਣੀ ਪਾਉਣ ਤੋਂ ਬਾਅਦ ਮਿਕਸ ਕਰਕੇ ਆਪਣੀ ਰੈਡੀ ਹੈ ਆਲੂ ਚਾਟ, ਜਿਹੜੀ ਕਿ ਨਰਾਤਿਆਂ ਦੇ ਵਿੱਚ ਬਹੁਤ ਹੀ ਸਵਾਦ ਲੱਗਦੀ ਹੈ, ਕਿਉਂਕਿ ਨਰਾਤਿਆਂ ਦੇ ਵਿੱਚ ਆਪਾਂ ਪਿਆਜ਼ ਵਗੈਰਾ ਤਾਂ ਬਹੁਤ ਘੱਟ ਯੂਜ਼ ਕਰਦੇ ਹਾਂ, ਇਸ ਕਰਕੇ ਕੁਛ ਡਿਫਰੈਂਟ ਜਿਹਾ ਖਾਣ ਨੂੰ ਦਿਲ ਕਰਦਾ। ਸੋ ਆਪਣੀ ਚਾਟ ਰੈਡੀ ਆ, ਮਿਲਦੇ।